ਦੇਖੋ ਕੱਲ ਇੱਕ ਜਿਹੜੇ ਹੈਗੇ ਆ ਮੈਂਕ ਮਹਾਜਨ ਨਾਮ ਦੇ ਫਾਈਨੈਂਸਰ ਹੈਗੇ ਆ ਉਹਨਾਂ ਦੇ ਕੱਲ ਪਠਾਨਕੋਟ ਬਾਈਪਾਸ ਨੇੜੇ ਚੱਕੀ ਕਰੀ ਰਿਹਾ ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਕੋਕਿਊ ਕੋ ਡਰਾਈਵਰ ਹੋਰ ਬੈਠੇ ਹੋਏ ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ ਉਸ ਤੋਂ ਬਾਅਦ ਜ਼ੇਰੇ ਇਲਾਜ ਸੀਗੇ ਉਹਨਾਂ ਦੀ ਜਿਹੜੀ ਹੈਗੀ ਆ ਕੱਲ ਰਾਤ ਉਹਨਾਂ ਦੀ ਡੈਥ ਹੋ ਗਈ ਸੀ ਉਸ ਵਿੱਚ ਪਠਾਨਕੋਟ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਦੋਸ਼ੀਆਂ ਦੀ ਆਈਡੈਂਟੀਫਿਕੇਸ਼ਨ ਕੀਤੀ ਹੈ ਜਿਹੜੀ ਕਿ ਅਸੀਂ 2 ਘੰਟਿਆਂ 'ਚ ਮੁਕੰਮਲ ਕਰ ਲਈ ਸੀ ਕਿ ਡੈਟਿਫਾਈ ਕਰ ਲਈ ਸੀ ਕਿ ਸ਼ੂਟਰ ਕੌਣ ਨੇ ਉਸ ਤੋਂ ਬਾਅਦ ਉਹਨਾਂ ਨੂੰ ਚੇਜ਼ ਕੀਤਾ ਗਿਆ ਚੇਜ਼ ਕਰਨ ਤੋਂ ਬਾਅਦ ਅੱਜ ਜਿਹੜੇ ਹੈਗੇ ਆ ਉਹਨਾਂ 'ਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏਗੇ ਨੇ ਮੇਨ ਜਿਹੜਾ ਸ਼ੂਟਰ ਹੈਗਾ ਆ ਉਹ ਸੰਜੀਵ ਕੁਮਾਰ ਉਰਫ ਬੰਟੀ ਫੌਜੀ ਆ ਜਿਹੜਾ ਕਿ ਜਿਹੜਾ ਕਿ ਪਟੋਆ ਪਿੰਡ ਥਾਣਾ ਦੀਨਾ ਨਗਰ ਗੁਰਦਾਸਪੁਰ ਦਾ ਰਹਿਣ ਵਾਲਾ ਇਹ ਵਾਲਾ ਜਿਹੜਾ ਵੈਪਨ ਹੈਗਾ ਜਾਂ ਉਹਦਾ ਲਾਇਸੈਂਸੀ ਵੈਪਨ ਆ ਬੱਤੀਪੁਰ ਇਹਦੇ ਨਾਲ ਕੱਲ ਉਹਨਾਂ ਨੇ ਮਿਆਂਕਮਾਜੀ ਜੀ ਨੂੰ ਗੋਲੀ ਮਾਰੀ ਸੀ ਜਿਹੜੀ ਕਿ ਉਹਨਾਂ ਵਾਸਤੇ ਘਾਤਕ ਸਾਬਤ ਹੋਈ ਆ ਇਹ ਵੈਪਨ ਵੀ ਰਿਕਵਰ ਕਰ ਲਿਆ ਗਿਆ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਇਸ ਤੋਂ ਇਲਾਵਾ ਉਹਦੇ ਵਾਸਤੇ ਲੋਜਿਸਟਿਕਸ ਜਿਹੜੀਆਂ ਸੀਗੀਆਂ ਉਹਦੇ ਵਾਸਤੇ ਗੱਡੀ ਦਾ ਇੰਤਜ਼ਾਮ ਕਰਕੇ ਰੱਖਣਾ ਉਹਦੇ ਮੋਟਰਸਾਈਕਲ ਨੂੰ ਕਿਸੇ ਅਣਜੋਣ ਜਗ੍ਹਾ ਤੇ ਛਿਪਾ ਦੇਣਾ ਵਾਰਦਾਤ ਤੋਂ ਬਾਅਦ ਵੈਪਨ ਦਾ ਛਿਪਾ ਦੇਣਾ ਇਦੇ ਨਾਲ ਇੱਕ ਕੋ-ਕਯੂਜ਼ਡ ਵਰੁਣ ਠਾਕਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੁਣ ਤੱਕ ਕੁੱਲ ਦੋ ਦੋਸ਼ੀ ਅਜੇ ਗ੍ਰਿਫਤਾਰ ਹੋ ਚੁੱਕੇ ਨੇ ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਆ ਉਹ ਹੋਰ ਆ ਜਿਹੜਾ ਕਿ ਇਹਨਾਂ ਦਾ ਮਾਸਟਰ ਹੈਗਾ ਆ ਸ਼ਮਸ਼ੇਰ ਸਿੰਘ ਸ਼ੇਰਾ ਉਹਦੀ ਪੁਲਿਸ ਭਾਲ ਕਰ ਲਈ ਕਰ ਰਹੀ ਆ ਔਰ ਕਾਫੀ ਜਗ੍ਹਾ ਸਾਡੀਆਂ ਟੀਮਸ ਜਿਹੜੀਆਂ ਤਾਇਨਾਤ ਨੇ ਸ਼ਾਰਟਲੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ ਸਿਰ ਕੀ ਮਾਮਲਾ ਆ ਸਾਹਮਣੇ ਕੀ ਕੀ ਕਾਰਨ ਸੀ ਜਿਹੜਾ ਗੋਲੀ ਚਲਾਉਂਦਾ ਇਹ ਦੇਖੋ ਇਹ ਜਿਹੜਾ ਮਾਮਲਾ ਹੈਗਾ ਇਹ ਨਿੱਜੀ ਦੁਸ਼ਮਣੀ ਦੇ ਤਹਿਤ ਹੈ ਕਿਸੇ ਨੇ ਨਿੱਜੀ ਰੰਜਿਸ਼ ਜਾਂ ਆਪਣੀ ਰੜਕ ਕੱਢਣ ਲਈ ਇਹ ਜਿਹੜਾ ਹੈਗਾ ਕ੍ਰਾਈਮ ਹੈਗਾ ਜਾਂ ਕਿਲਿੰਗ ਹੈਗੀ ਆਰਗੇਨਾਈਜ਼ ਕਰਾਈ ਹੈ। ਕਿਸੇ ਦੁਆਰਾ ਅਲੀਗੇਸ਼ਨ ਹੈ ਜੀ ਮਾਈਨਿੰਗ ਮਾਫੀਆ ਦਾ ਜਮਨ ਦੇਖੋ ਮੇਰੇ ਸਾਡੇ ਵੱਲੋਂ ਪਿੰਡ ਪਠਾਨਕੋਟ ਪੁਲਿਸ ਵੱਲੋਂ ਚਾਹੇ ਇਹਦੇ ਵਿੱਚ ਕੋਈ ਵੀ ਹੋਵੇ ਚਾਹੇ ਕੋਈ ਮਾਫੀਆ ਹੋਵੇ ਚਾਹੇ ਕੋਈ ਅ ਪ੍ਰਭਾਵਸ਼ਾਲੀ ਵਿਅਕਤੀ ਹੋਵੇ ਅਸੀਂ ਕਿਸੇ ਨੂੰ ਸਪਿਰ ਨਹੀਂ ਕਰਾਂਗੇ ਸਰ ਫੜੇ ਕਿੱਥੋਂ ਇਹ ਦੋਨੋਂ ਇਹ ਦੋਨੋਂ ਜਾਨੇ ਪਟੋਏ ਪਿੰਡ ਦੇ ਨੇੜਿਓਂ ਫੜੇ ਗਏ ਆ ਠੀਕ ਹੈ ਨਾ ਕੱਲ ਰਾਤ ਤੱਕ ਜਿਹੜੀਆਂ ਸਾਡੀਆਂ ਪੁਲਿਸ ਦੀਆਂ ਪਾਰਟੀਆਂ ਇਹਨਾਂ ਨੂੰ ਜਿਹੜੀ ਗੱਡੀ ਇਹਨਾਂ ਨੇ ਯੂਜ਼ ਕੀਤੀ ਆ ਸਫਾਰੀ ਉਹਦੇ ਵਿੱਚ ਇਹ ਬਹੁਤ ਸਗਾ ਗਏ ਆ ਤੇ ਇਹਨਾਂ ਦੀ ਹੌਟ ਚੇਜ਼ ਹੁੰਦੀ ਰਹੀ ਉਸ ਤੋਂ ਬਾਅਦ ਇਹਨਾਂ ਦੀ ਗੱਡੀ ਪੈਂਚਰ ਹੋ ਜਾਂਦੀ ਆ ਗੱਡੀ ਪੈਂਚਰ ਹੋਣ ਤੋਂ ਬਾਅਦ ਇਹ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਉੱਥੋਂ ਗਾਇਬ ਹੋ ਜਾਂਦੇ ਆ ਪਰ ਸਵੇਰੇ ਉਸ ਤੋਂ ਬਾਅਦ ਅੱਜ ਦੁਪਹਿਰ ਦੇ ਵਕਤ ਇਹਨਾਂ ਨੂੰ ਜਿਹੜਾ ਫਿਰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਅੱਛਾ ਜਿਹੜੀ ਗੱਡੀ ਸੋਹਣ ਦੀ ਆਪਣੀ ਸੀ ਇਹਦੀ ਜਿਹੜਾ ਸ਼ਮਸ਼ੇਰ ਸਿੰਘ ਆ ਉਹ ਉਹਨੂੰ ਗੱਡੀ ਨੂੰ ਅਕਵਾਇਰ ਕਰਦਾ ਉਹ ਅਸੀਂ ਵੈਰੀਫਾਈ ਕਰ ਰਹੇ ਆ ਕਿ ਸ਼ਮਸ਼ੇਰ ਸਿੰਘ ਪਾਸੋਂ ਕਿੱਥੋਂ ਆਈ ਹੈ ਠੀਕ ਹੈ